ਪਿਛਲੇ ਦਿਨੀਂ ਸਪੈਸ਼ਲ ਟਾਸਕ ਫੋਰਸ ਨੇ ਪੰਜਾਬ ਪੁਲਿਸ ਦੇ ਸਾਬਕਾ ਐਸਐਸਪੀ ਅਤੇ ਏਆਈਜੀ ਹਸਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਵੀਡੀਓ ਕਾਨਫਰੰਸ ਰਾਹੀਂ ਅੰਮ੍ਰਿਤਸਰ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਿੱਚ ਭੇਜਣ ਦੇ ਹੁਕਮ ਦਿੱਤੇ। ਇਹ ਮਾਮਲਾ 2019 ਦਾ ਹੈ ਅਤੇ ਐਨਡੀਪੀਐਸ ਕੇਸ ਨਾਲ ਸੰਬੰਧਿਤ ਹੈ। ਅਮਰਿੰਦਰ ਸਿੰਘ ਪਾਲ, ਜਿਸ ਨੇ ਆਪਣੇ ਆਪ ਨੂੰ ਵਿਕਟਮ ਦੱਸਿਆ, ਦਾਅਵਾ ਕੀਤਾ ਕਿ ਹਸਪਾਲ ਸਿੰਘ ਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਅਦਾਲਤ ਨੇ ਹਸਪਾਲ ਸਿੰਘ ਨੂੰ ਕਸਟਡੀ ਵਿੱਚ ਭੇਜਣ ਦੇ ਹੁਕਮ ਦਿੱਤੇ ਹਨ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ। ਇੱਕ ਇਹ ਹੈ ਜੀ ਰਸਪਾਲ ਸਿੰਘ ਹੈ, ਐਸਟੀਐਫ ਦੇ ਰਹੇ ਨੇ, ਰਿਟਾਇਰਡ ਹੈ ਜੀ। ਉਹਨੂੰ ਅੱਜ ਪੇਸ਼ ਕਰਨਾ ਸੀਗਾ। ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਆਈ ਵੱਲੋਂ ਚੁੱਕਿਆ ਗਿਆ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ। ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ, ਜਿਹਦਾ ਮੈਂ ਵਿਕਟਮ ਹੈ। ਮੇਰੇ ਤੇ ਅੰਮ੍ਰਿਤਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਐਨਡੀਪੀਐਸ ਦਾ 21 84 ਦਾ ਮੁਕੱਦਮਾ ਦਰਜ ਕੀਤਾ ਸੀ, 200 ਗ੍ਰਾਮ ਹੀਰੋਇਨ ਤੇ ਪਾਈ। ਉਹਦੇ ਸਬੰਧ ਚ ਇਨਕੁਆਇਰੀ ਹੋਈ ਹਾਈ ਲੈਵਲ ਤੇ। ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ, ਉਹਦੇ ਤੇ ਪਰਚਾ ਦਰਜ ਹੋ ਚੁੱਕਾ।